ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਵੀਰ ਕੋਲ ਲਗਭਗ ਚਾਲੀ ਤੋਂ ਪੰਤਾਲੀ ਨਗ ਸੇਲ ਆ। ਪੰਜ ਨਗ ਜਿਹੜੇ ਬਾਹਰ ਖੜੇ, ਇਹਨਾਂ ਤੁਹਾਨੂੰ ਡਿਟੇਲ ਲੈ ਕੇ ਦੇਵਾਂਗੇ। ਮੋਟੀ ਮੋਟੀ ਝਲਕ ਆਪਾਂ ਅੰਦਰ ਵੀ ਮਰਾ ਦਿੰਦੇ ਆ। ਗਾਵਾਂ ਵਗੈਰਾ ਤੁਸੀਂ ਅੰਦਰ ਖੜੀਆਂ ਦੇਖ ਸਕਦੇ ਹੋ। ਮੇਲਾ ਪੂਰਾ ਭਖਿਆ ਵਾ। ਜਿਹੜੇ ਵੀ ਕਹਿੰਦੇ ਐਚ ਐਫ ਅਸੀਂ ਇੱਕ ਲੈਣ ਗਏ ਸੀ ਢਿੱਲੋਂ, ਉਹ ਬੰਦੇ ਨੇ ਬੇਇੱਜ਼ਤੀ, ਸੌਦਾ ਹੋ ਗਿਆ, ਸਾਡੀ ਗੇੜਾ ਵੱਜ ਗਿਆ। ਇੱਥੇ ਜਦੋਂ ਆਉਂਗੇ ਗੇੜਾ ਖਾਲੀ ਜਾਂਦਾ ਨਹੀਂ, ਭਰੇ ਵੇ ਕਮਾਦ ਦੇ ਵਿੱਚੋਂ ਗੰਨਾ ਪੱਟੋਗੇ। ਲਗਭਗ ਪੱਚੀ ਤੋਂ ਸਤਾਈ ਦੇ ਲਗਭਗ ਦਾ ਖੜੀਆਂ ਇੱਥੇ ਵਹਿੜਾਂ ਤੇ ਬਾਕੀ ਪੰਦਰਾਂ ਖੜੀਆਂ ਮੋਹਰਾਂ ਨਸਲ ਦੀਆਂ ਝੋਟੀਆਂ ਹੈ ਨਾਲ। ਜਿਹੜੇ ਵੀਰ ਕਹਿੰਦੇ ਦੋ ਟਾਈਮ ਚੋ ਕੇ ਲੈਣੀ ਆ, ਇੱਥੇ ਪੰਦਰਾਂ ਨਗਾਂ ਚੋਂ ਜਿਹੜੀ ਤੁਹਾਡੇ ਫਿੱਟ ਆਉਂਦੀ ਹੈ ਚੋ ਕੇ ਤਸੱਲੀ ਕਰਕੇ ਲੈ ਸਕਦੇ ਹੋ। ਤੇ ਨਾਗ ਖੜੇ ਆ ਕਾਫੀ, ਜਿਹੜੇ ਬਾਹਰ ਪੰਜ ਖੜੇ ਆ, ਡਿਟੇਲ ਆਪਾਂ ਉਹਨਾਂ ਦੀ ਲੈ ਕੇ ਦੇਵਾਂਗੇ। ਇਸੇ ਗੱਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ਼੍ਰੀ ਅਕਾਲ ਜੀ। ਨਾਮ ਪ੍ਰਦੀਪ ਸਿੰਘ ਜੀ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
ਮੋਬਾਈਲ ਨੰਬਰ ਜੀ ਆਪਣਾ।
ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ ਜੀ।
ਅੱਜ ਆਪਾਂ ਬਾਹਰ ਪੰਜ ਵਹਿੜਾਂ ਕੱਢੀ ਖੜੇ ਆ,
ਪੰਜ ਹੀ ਦਿਖਾਵਾਂਗੇ ਬਾਈ, ਇਹ ਸੂਈਆਂ ਸਵਾਈਆਂ ਨੇ, ਬਾਕੀ ਗੱਭਣਾ ਬੱਚੇ ਅੰਦਰ।
ਅੰਦਰ ਦਾ ਖਾੜਾ ਪੂਰਾ ਗਰਮ ਆ ਜਾਵਾ ਹਨਾ।
ਹਾਂ, ਮਾਲ ਵਾਧੂ ਬਾਈ, ਮਾਲ ਤਾਂ ਚੌਵੀ ਘੰਟੇ ਹੀ ਹੁੰਦਾ ਆਪਣੇ ਕੋਲੇ।
ਠੀਕ ਹੈ। ਤੇ ਮੋਬਾਈਲ ਨੰਬਰ ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ।
ਤੇ ਹਾਂ ਬਾਈ, ਇਹ ਬਾਈ ਜਮਾਂ ਤਾਜ਼ੀਆਂ ਸੂਈਆਂ ਨੇ, ਇਹ ਤੇ ਤਿੰਨ ਨੰਬਰ ਵੈੜ ਆ ਤੇ ਜੇਰ ਵਗੈਰਾ ਓਕੇ ਆ, ਬੋਲੀ ਚਾਰ ਪੰਜ ਪੰਜ ਕਿਲੋ ਬੋਲੀ ਕੱਢੀ ਆ।
ਪਹਿਲੇ ਨੰਬਰ ਜਿਹੜੀ ਬੈਠ ਦੇਖੀ ਨੇ, ਬੱਚਾ ਚੱਟੀ ਜਾਂਦੀ ਆ। ਠੀਕ ਹੈ,
ਇਹ ਵੈੜ ਮੰਨ ਕੇ ਬਾਈ ਸਤਾਈ ਕਿਲੋ ਦੁੱਧ ਪਲੂਣ ਦਾ ਦਿੱਤਾ ਹੈ। ਇਹਦੇ ਲੱਗਾ ਸੀ ਟੀਕਾ ਮਗਰ ਜਰਸੀ ਦਾ, ਬੱਚੀ ਨੂੰ ਜਨਮ ਦਿੱਤਾ ਇਹਨੇ, ਤੋਰੀ ਪਤਾ।
ਠੀਕ ਹੈ। ਜਰਸੀ ਬੱਚੀ ਦੇ ਦੀ ਐਚ ਐਫ ਦੇ ਪੇਟੋਂ।
ਹਾਂ, ਆਰਡਰ ਆਰਡਰ ਦੀਆਂ ਪੂਰੀ ਐਨ ਵਧੀਆ, ਤੀਹ ਕਿਲੋ ਦੁੱਧ ਨਾਰਮਲ ਦੇ ਦੂ ਬਾਈ।
ਕਹਿੰਦਾ ਭਾਵਾ ਛੱਬੀ ਸਤਾਈ ਮੰਨ ਕੇ ਪੈਸੇ ਲਾਣੇ।
ਹਾਂ, ਨਾਰਮਲ ਜਮੀ ਰੌਲੇ ਨਹੀਂ ਕੋਈ।
ਰੇਟ ਦੀ ਗੱਲ ਕਰ, ਰੇਟ ਫਿਰ ਵਿੱਚ ਹੀ ਕਰੀ।
ਰੇਟ ਬਾਈ ਯਾਰ ਵਾਜਬ ਰੇਟ ਹੀ ਆ, ਹੁਣ ਇਹ ਨਹੀਂ ਹੈਗਾ ਵੀ ਇਹਦਾ ਸਵਾ ਲੱਖ ਜਾਂ ਡੂਢ ਮੰਗਾਂਗੇ।
ਠੀਕ ਹੈ।
ਪਚਾਨਵੇਂ ਹਜ਼ਾਰ ਦੀ ਵੱਛੀ ਦੇ ਦਾਂਗੇ ਬਾਈ।
ਪਚਾਨਵੇਂ ਹਜ਼ਾਰ ਦੀ ਜੈਸ ਔਰ ਨੋ ਬੱਚੀ ਦੇ ਦਾਂਗੇ।
ਹੋਰ ਪਤਾ ਫਿੱਟ ਲੇਵਾ, ਜਿਵੇਂ ਘੜਕੇ ਲੈਣਾ ਐਨ ਪੂਰਾ ਰੋਕੀ ਪਤਾ ਤੇ ਐਨ ਫਿੱਟ ਫਿੱਟ ਜਾਂ ਬੱਚੇ ਦੀ ਲੈ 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 ਲੈ।
ਠੀਕ, ਲੈ ਚੱਲ। ਠੀਕ ਹੈ। ਸੂਆ ਸੂਈ ਹੈ ਇਸ ਵਾਰ ਇਹ
ਛੇ ਦੰਦ, ਦੂਜਾ ਸੂਆ, ਬਾਹਰਲੀ ਗਾਵਾਂ ਨਾਲ ਦਾ ਡਰਾਇਆ।
ਦੂਜਾ ਸੂਆ, ਪਚਾਨਵੇਂ ਹਜ਼ਾਰ ਰੁਪਏ ਕੀਮਤ ਆ।
ਜੇ ਮੁੱਲ ਕਰਾਉਣਾ ਵੀ ਮੁੱਲ ਇੱਕ ਦਸ ਵੀ ਕਰ ਦੇਣਾ, ਉਹਦਾ ਕੋਈ ਫਾਇਦਾ ਨਹੀਂ। ਹੁਣ ਮੇਨ ਗੱਲ ਹੁੰਦੀ ਆ ਬਾਈ ਬਰੀਡ ਦੀ।
ਠੀਕ ਹੈ।
ਜਿਵੇਂ ਹੁਣ ਤੂੰ ਕੱਟੀਆਂ ਦਾ ਕੰਮ ਕਰਦਾ, ਜਿਹੜਾ ਬਰੀਡ ਆ, ਬਰੀਡ ਵਾਲਾ ਜਾਨਵਰ ਆ, ਪਾਲ ਕੇ ਉਹਨੀ ਮੁੱਲ ਮੋੜਨਾ।
ਵਿੱਚ ਹੀ ਚੀਜ਼ ਦਾ ਭਾਅ ਜਾਵਾਂ ਹਨਾ।
ਹਾਂ ਬਾਈ, ਹੁਣ ਇਹ ਬਹੁਤ ਹੀ ਵਧੀਆ ਬਾਈ ਆ ਦੇ ਅੱਡਰ ਕੁਆਲਿਟੀ।
ਸਕਿਨ ਫਿਰ ਨਰਮ ਆ ਜਾਵਾਂ, ਪਤਲੀ
ਬਾਕੀ ਮੇਨ ਗੱਲ ਹੋਰ ਆ ਬਾਈ, ਥਣ ਥਣ ਬੜਾ ਵਧੀਆ, ਚਵਾਈ ਵੀ ਬੜੀ ਪਿਆਰੀ ਆ।
ਧਾਰਾਂ ਇੱਕ ਨੰਬਰ ਆ।
ਮੈਂ ਕਿਹਾ ਲੈ ਯਾਰ
ਲੈ ਕੇ ਇੱਕ ਧਾਰ ਮਾਰੀ ਦੇ ਸਾਰੇ ਥਣਾਂ ਦੇ ਵਿੱਚੋਂ। ਸੁਭਾਅ ਦੇਖੋ ਜਮਾ ਲਾਠੀ ਚਾਰਜ ਵਾਂਗੂ ਪੈਂਦੀਆਂ ਧਾਰਾਂ ਜਿਵੇਂ। ਕਿਆ ਬਾਤਾਂ ਜੀ, ਕਿਆ ਬਾਤਾਂ। ਬੋਲਾ ਹੀ ਆ ਬਾਕੀ ਹਲੇ ਹਨਾ ਜਮਾ
ਬਾਈ, ਹਲੇ ਸੂਈ ਨੂੰ ਵੀ ਹਲੇ ਥੋੜਾ ਟਾਈਮ ਹੋਇਆਗਾ, ਮੋਟੀ ਚਵਾਈ ਦੀਆਂ ਨੇ ਵਧੀਆ।
ਓਕੇ ਆ। ਠੀਕ ਹੈ। ਅੱਗੇ ਇਹਦੇ ਮਗਰ ਜਰਸੀ ਬੱਚੀ ਆ ਗਈ ਹਨਾ।
ਇਹਦੇ ਮਗਰ ਬੱਚੇ, ਇਹਦੇ ਮਗਰ ਆ ਗਿਆ ਬਾਈ ਬੱਚਾ। ਇਹ ਬੌਲੇ ਚੋਂ ਖਾਲੀ ਹੈ, ਕੱਲ ਸੂਈ ਸੀ ਮੰਨ ਲਾ।
ਇਹ ਆਪਣੀ ਐਰ ਸ਼ਹਿਰ ਦਾ ਮੇਲ ਜਾ ਗਿਆ।
ਐਰ ਸੈਰ ਦਾ ਮਿਲ ਤੇ ਦੁੱਧ ਆ, ਜਿਹੜਾ ਮਰਜ਼ੀ ਸੱਜਣ ਇਹਨੂੰ ਪੱਚੀ ਛੱਬੀ ਨਾਰਮਲ ਮੰਨ ਕੇ ਲੈ ਜੀ।
ਇਹਦੇ ਭਾਅ ਦੀ ਗੱਲ ਕਰੀਏ ਸਿਰਫ ਸਤਾਸੀ ਹਜ਼ਾਰ।
ਰੇਟ ਸਤਾਸੀ ਹਜ਼ਾਰ ਰੁਪਏ ਬਾਈ, ਲੈਣ ਦੇਣ ਕੱਲਾ ਬਸ, ਦੇਣ ਲੈਣ ਬਸ।
ਚੱਲ ਤੋਰ ਨੂੰ ਲੰਬੀ ਬਾੜੀ ਹੋ ਜੂ ਹਨਾ।
ਹਾਂ, ਤੇ ਇਹ ਬਾਈ ਸੂਪੀ ਜੇਰ ਜੂਰ ਪੈਗੀ, ਇਹ ਵੀ ਇਹਨੇ ਮੇਲ ਨੂੰ ਜਨਮ ਦਿੱਤਾਗਾ।
ਅੱਗੇ ਤਿੰਨ ਨੰਬਰ।
ਇਹਦਾ ਰੇਟ ਜਮਾ ਵਾਜਬ ਬਿਆਸੀ ਹਜ਼ਾਰ ਰੁਪਇਆ ਰੇਟ ਬਾਈ। ਇਹੋ ਜਿਹੇ ਨੇ ਵੀ ਬਾਹਰ ਜਿੱਥੇ ਮਰਜ਼ੀ ਤਸੱਲੀ ਕਰ ਲੇ ਬੰਦਾ, ਵੀ ਇਹ ਨਹੀਂ ਕਹਿ ਸਕਦਾ ਵੀ ਫਾਲਤੂ।
ਹੂੰ
ਜਿਵੇਂ ਹੁਣ ਐਰ ਸ਼ਹਿਰ ਗਾਂ ਦੀ ਜਿਹੜੀ ਵਿਚਾਲੇ ਪੱਚੀ ਤੀਹ ਕਿਲੋ ਬਾਹਰ, ਇੱਕ ਨੰਬਰ ਗਾਵਾਂ ਨੇ, ਕਰ ਹੀ ਨਹੀਂ ਸਕਦਾ ਕੋਈ।
ਧਾਰਾ ਉਹਦੇ ਵੀ ਓਕੇ ਆ, ਥੱਲੋਂ ਨੀ ਫੇਲ ਕਰਦਾ ਬੰਦਾ। ਇਹਦਾ ਤਿੰਨ ਨੰਬਰ ਦਾ ਰੇਟ ਆਪਾਂ ਕਰਿਆ
ਰੇਟ ਬਈ ਅੱਸੀ ਹਜ਼ਾਰ ਰੁਪਇਆ ਲੈਣ ਦੇਣਾ।
ਅੱਸੀ ਸਰ, ਜਾਇਜ਼ ਗੱਲ ਆ।
ਹਾਂ, ਜਾਇਜ਼ ਹੀ ਰੇਟ ਮੰਗਾਂਗੇ ਵੀ ਹੁਣ ਜਿਹੜੀ ਇੱਕ ਨੰਬਰ ਗਾਂ ਉਦਾਂ ਦੀ ਵਹਿੜ ਆਮ ਤੌਰ ਤੇ ਸਵਾ ਸਵਾ ਲੱਖ ਦੀ ਵਿਕੀ ਜਾਂਦੀ ਆ।
ਇੱਕ ਪੱਚੀ ਮੁੱਲ ਹੁੰਦਾ ਹੈ ਘਰੂ ਦੇ ਵੀਡੀਓ ਪਾਉਣ ਜਾਣਾ ਮੈਂ ਵੀ, ਕਿਉਂਕਿ ਉਹਨਾਂ ਨੇ ਵੀਹ ਦਿਨ ਵਿੱਚ ਨੂੰ ਲਾਉਣੇ ਹੁੰਦੇ ਆ।
ਹਾਂ ਬਿਲਕੁਲ ਬਈ ਬਿਲਕੁਲ। ਹਾਂ, ਪਰ ਆਪਾਂ ਬਾਈ ਇਹ ਹੁੰਦਾ ਆਪਾਂ ਦਾ ਨਫਾ ਥੋੜਾ, ਜਾਨਵਰ ਵੱਧ।
ਜਾਇਜ਼ ਗੱਲ ਆ।
ਝੋਟੀਆਂ ਹੁਣ ਆਪਣੇ ਕੋਲੇ ਵੀਹ ਵੀਹ ਕਿਲੋ ਵਾਲੀਆਂ ਆਈਆਂ ਨੇ ਅੱਜ। ਹੁਣ ਰੂਟੀਨ 'ਚ ਜਾਨਵਰ ਮੰਨ ਕੇ ਝੋਟੀਆਂ ਆਪਾਂ ਰੱਖਣੀਆਂ ਨੇ ਜਿਹੜੀਆਂ ਵੀਹ ਕਿਲੋ ਤੋਂ ਘੱਟ ਵਾਲੀ ਝੋਟੀ ਘਰੇ ਰੱਖਣੀ ਨਹੀਂ।
ਕਹਿਣ ਦਾ ਭਾਵ ਸੋਲਾਂ ਕਿਲੋ ਚਵਾ ਕੇ ਦੇ ਸਕਦਾ,
ਨਾਰਮਲ ਨਾਰਮਲ ਤਿਆਰ ਦੁੱਧ ਆ ਬਾਈ, ਸੋਲਾਂ ਸਤਾਰਾਂ ਸਤਾਰਾਂ ਕਿਲੋ ਦੁੱਧ ਆ ਇਸ ਟਾਈਮ ਝੋਟੀਆਂ ਥੱਲੇ।
ਠੀਕ ਹੈ। ਤੇ ਇਹਦੀ ਗੱਲ ਕਰੀਏ ਬੈਠ
ਇਹ ਬੈਠ ਥੱਲੇ ਬਾਈ ਸਤਾਈ ਅਠਾਈ ਕਿਲੋ ਹੁਣ ਮੌਕੇ ਤੇ ਬੋਲਾ ਰੈਡੀ ਆ, ਜਮਾ ਰੈਡੀ ਰੈਡੀ ਬਾਈ, ਆਪਾਂ ਚਵਾ ਵੀ ਦੇਵਾਂਗੇ।
ਤੇਰਾਂ ਕਿਲੋ ਟਾਈਮ ਦਾ ਮਿਣ ਕੇ ਦੇਵੇਂਗਾ?
ਤੋਰੀ ਪੁੱਤ ਨੂੰ
ਇਹਨੂੰ ਮਾੜੇ ਤੋਰੀ ਬਾਹਰ ਨੂੰ, ਤੇ ਬਾਕੀ ਖੜਨੀ ਖੁੜਨੀ ਦੇਖੋ ਜਮਾ।
ਹਫਤਾ ਹੋ ਗਿਆ ਬਾਈ ਇਹਨੂੰ ਪੂਰਾ ਸੂਈ ਨੂੰ, ਜਮਾ ਹਲੇ ਦੁੱਧ ਹੀ ਨਾ ਮੰਨ, ਸੱਤ ਦਿਨਾਂ ਦਾ ਤੈਨੂੰ ਪਤਾ ਕਿੱਥੇ ਆਉਂਦਾ ਪਸ਼ੂ ਦੁੱਧ ਤੇ ਹਨਾ।
ਹੁਣ ਦੁੱਧ ਤੇ ਆਈ ਵੀ ਆ, ਠੀਕ ਹੈ।
ਹੁਣ ਐ ਮੰਨ ਲਾ ਵੀ ਚੌਦਾਂ ਤੇਰਾਂ ਚੌਦਾਂ ਤੇਰਾਂ ਚੌਦਾਂ ਜਮਾ ਨਾਰਮਲ ਜਿਹੜਾ ਐਨ ਤਿਆਰ ਆ ਦੁੱਧ ਬਾਈ, ਪੈਂਤੀ ਕਿਲੋ ਨਾਰਮਲ ਜਿਹੜਾ ਦੇਣ ਵਾਲਾ।
ਫਿਰ ਤਾਂ ਡੈਂਗੇ ਤੋਂ ਬਾਹਰ ਜਾਊਗੀ। ਸੋ ਕਿਆ ਬਾਤਾਂ, ਜਮਾ ਤੀਹ ਕਿਲੋ ਤੋਂ ਪਾਰ ਜਾਊਗੀ, ਠੀਕ ਹੈ।
ਪਹਿਲਾਂ ਵੀ ਘਰੇਲੂ ਚਵਾਈ ਪੀ ਆਈ ਇਹ। ਹਾਂ,
ਤੇ ਥਣ ਫਿਰ ਪੰਜਾਹ ਫੁੱਟ ਫੁੱਟ ਦੇ ਜਮਾ ਹਨਾ,
ਬਹੁਤ ਦੂਰ ਦੂਰ ਬਾਈ, ਲੇਵੇ ਦੀ ਕੁਆਲਿਟੀ ਇੱਕ ਨੰਬਰ, ਮੂੰਹ ਮਾ ਹੋਰ
ਠੀਕ ਹੈ। ਤੇ ਥੱਲੇ ਮਿਲਕ ਵੇ ਦੇਖੋ ਇਹਦੇ, ਕਿਆ ਬਾਤਾਂ, ਮੋਟੀ ਮੋਟੀ। ਤੇ ਬਾਕੀ ਥਣ ਗੱਲ ਕਰੇ ਜਿਵੇਂ ਮੋਟੇ ਗੰਢਾਂ ਹੀ ਲਾਉਂਦੇ ਹੁੰਦੇ ਵੀ ਖਾਣ ਵਾਲੇ ਚਾਰ ਕਿਲਾਉਣੇ ਆ, ਉਹ ਕੂ ਲੱਗੇ ਵੇ।
ਪਿੱਛੋਂ ਵੀ ਬਾਈ ਸਾਫ ਬਹੁਤ ਬਾਈ ਐਵੇਂ। ਹਾਂ ਹਾਂ, ਆਮ ਬਾਈ ਬੰਦਾ ਨਾ ਇੰਨਾ ਤਾਂ ਲੋਕਾਂ ਦਾ ਮੰਡੀ 'ਚ ਲੇਵੇ ਹੁੰਦੇ ਨੇ।
ਜਾਇਜ਼ ਗੱਲ। ਹੁਣ ਇਹ ਜਮਾ ਟਾਈਮ ਚਵਾਈ ਦਾ ਇਹਦਾ ਹਨਾ।
ਇਧਰੋਂ ਵੀ ਦੇਖ ਲੈ, ਇਧਰੋਂ ਵੀ ਦੇਖ ਲੈ ਗੁੱਠਾ, ਉਧਰੋਂ ਵੀ ਦੇਖ ਲੈ, ਦੂਰ ਦੂਰ ਥਣ ਨੇ।
ਆਹਾ ਹਾ, ਨਿੰਬੂ ਦਾ ਬਾਗ ਹੀ ਹੈ ਜਮਾ ਹਨਾ।
ਹਾਂ ਮੋੜ ਪਤਾ।
ਲੈ ਚੱਲ ਤੋਰਾ ਵਗੈਰਾ ਦੇਖੋ ਸਾਹਿਬ ਇਹਦਾ। ਫਿਰ ਆਪਾਂ ਪੈਸੇ ਜੇਬ 'ਚ ਕਿੰਨੇ ਪਾਉਣੇ ਆ?
ਇਹਦਾ ਬਾਈ ਇੱਕ ਲੱਖ ਬਿਆਲੀ ਹਜ਼ਾਰ ਰੁਪਏ ਲੈਣ ਦੇਣਾ, ਮੁੱਲ ਨਹੀਂ ਕਰਦੇ। ਦੋ ਟਾਈਮ ਚਾਰ ਟਾਈਮ ਚੋਲੇ। ਗਾਵਾਂ ਆਪਣੇ ਕੋਲੇ ਚਾਲੀ ਚਾਲੀ ਕਿਲੋ ਵਾਲੀਆਂ ਵੀ ਖੜੀਆਂ ਨੇ।
ਹੁਣ ਜਿਵੇਂ ਗੱਲ ਕਰੀਏ ਉਹਦਾ ਤੋਂ ਅੱਸੀ ਕਹਿਤਾ, ਇਹਦਾ ਇੱਕ ਬਿਆਲੀ ਕਹਿਤਾ ਹਨਾ।
ਹਾਂ ਬਾਈ, ਬਸ ਜਾਨਵਰ ਜਾਨਵਰ ਦੀ ਕੁਆਲਿਟੀ ਆ।
ਜਾਇਜ਼ ਗੱਲ ਆ।
ਹੁਣ ਇਹਦੇ ਥੱਲੇ ਮੰਨ ਲਾ ਦੁੱਧ ਤਿਆਰ ਆ, ਹੁਣ ਇਹ ਕਰੀ ਫਿਰਦੀ ਆ ਨਾਰਮਲ ਦੁੱਧ ਦੇ। ਹੁਣ ਆਹ ਬੱਚੀ ਅੱਗੇ, ਇਹ ਬੱਚੀ ਆ ਜਿਹੜੀ, ਇਹ ਵੀ ਤੀਹ ਤੋਂ ਪਲੱਸ ਪੈਂਤੀ ਕਿਲੋ ਦੇ ਵਿੱਚ ਦੁੱਧ। ਅੱਜ ਤੀਜਾ ਦਿਨ ਆ ਬਾਈ ਸੂਈ ਨੂੰ, ਆਹ ਦੇਖ ਤੀਜਾ ਦਿਨ ਆ ਬਾਈ ਸੂਈ ਨੂੰ ਅੱਜ।
ਸੂਈ ਨੂੰ ਬੱਚਾ ਮੇਲ ਆ ਹੈ,
ਆਹ ਦੇਖ
ਜਾਇਜ਼ ਗੱਲ ਆ। ਬਲੱਡ ਲੱਗਿਆ ਵਾ ਹਨਾ।
ਹੋਰ ਪੁੱਤ ਮੇਲ ਆ ਬਾਈ ਮਗਰ ਇਹਦੇ।
ਕਿੰਨਾ ਦੁੱਧ ਹੁਣ ਚੋਣ ਵਾਲਾ
ਹੁਣ ਇਹਦੇ ਥੱਲੇ ਬਾਈ ਬਾਰਾਂ ਤੇਰਾਂ ਕਿਲੋ ਰੈਡੀ ਆ, ਛੱਬੀ ਕਿਲੋ ਰੈਡੀ ਆ।
ਟਾਈਮ ਦਾ? ਛੱਬੀ ਕਿਲੋ। ਇਹ ਇਹਦਾ ਫਿਰ ਭਾਵ ਯਾਰ ਜਾਂ ਗੱਡੀ ਚੜਾਉਣ ਵਾਲਾ ਡੇਢ ਲੱਖ ਦੀ।
ਇਹਦਾ ਬਾਈ ਡੇਢ ਦੀ ਬੱਚੀ ਦੇਵਾਂਗੇ। ਅਸਲ ਜਾਨਵਰ ਨੇ ਬਾਈ ਯਾਰ, ਅਗਲਾ ਜੇ ਦੂਰੋਂ ਆਉਂਦਾ ਅਗਲਾ ਕਿਸੇ ਗੱਲ ਨਾਲ ਹੀ ਆਊਗਾ, ਵੀ ਐਵੇਂ ਨਹੀਂ ਆਉਂਦਾ।
ਸੋ ਜਮਾ ਜਾਇਜ਼ ਗੱਲ ਆ। ਸੋ ਵਿੱਚ ਵੀਰ ਕਹਿਣ ਲੱਗ ਜਾਂਦੇ ਆ ਘੱਟ ਰੇਟ ਵਾਲੇ ਸਾਨੂੰ ਉਹ ਰੇਟ ਜਿਹਦੇ ਤੇ ਨਹੀਂ ਮਿਲਦੀ।
ਰੇਟ ਆਪਣੇ ਕੋਲੇ ਹੁਣ ਆਪਾਂ ਪਿਛਲੀ ਉਹਦੇ ਵੀਡੀਓ ਪਾਈ ਸੀ, ਉਹ ਚ ਆਪਾਂ ਸੱਠ ਸੱਠ ਹਜ਼ਾਰ ਰੁਪਏ ਮੁੱਲ ਕਰੇ, ਉਹ ਵੀ ਵਿਕ ਗਈਆਂ।
ਜਾਇਜ਼ ਗੱਲ ਆ।
ਮੇਨ ਗੱਲ ਕੀ ਆਪਣੇ ਕੋਲੇ ਬਾਈ ਪਚਾਸੀ ਹਜ਼ਾਰ ਤੋਂ ਸਟਾਰਟ।
ਜਿਹੋ ਜਿਹੀ ਚੀਜ਼ ਆ ਉਹੋ ਜਿਹਾ ਭਾਅ।
ਹਾਂ ਹਾਂ, ਪਚਾਸੀ ਹਜ਼ਾਰ ਤੋਂ ਸਟਾਰਟ।
ਸੋ ਜਿਵੇਂ ਮੈਂ ਕਹਿਣਾ ਕੱਟੀਆਂ ਦਾ ਪੰਦਰਾਂ ਤੋਂ ਚਾਲੀ ਦਾ ਭਾਅ, ਕਈ ਵਾਰ ਵੀਰ ਆ ਕੇ ਚਾਲੀ ਵਾਲੀ ਪੰਦਰਾਂ ਦਾ ਭਾਅ ਲੈਣ ਲੱਗ ਗਿਆ, ਉਹ ਤਾਂ ਮਿਲਦਾ ਨਹੀਂ ਹੁੰਦਾ।
ਲੱਖ ਦੀ ਵੀ ਕੱਟੀ ਯਾਰ ਜੇ ਆਪਾਂ ਦੇਖੀਏ ਬਈ ਲੱਖ ਦੀ ਵੀ ਕੱਟੀ ਮਿਲ- ਲੈਣੀ ਵੀ ਪੈਂਦੀ ਆ।
ਵਿਕ ਜਾਂਦੀ ਆ ਜਮਾ ਹਨਾ। ਤੇ ਬਾਕੀ
ਹੁਣ ਆ ਬੱਚੀ ਆ ਆ ਬੱਚੀ ਹੈਗੀ, ਲੇਵੇ ਦੀ ਕੁਆਲਿਟੀ ਦੇਖ ਇਹਦੀ ਕਿੱਦਾਂ ਦੀ ਆ, ਇਦਾਂ ਦੀ ਆ ਜਿਵੇਂ ਬਾਜ਼ਾਰ ਛੱਡੀਆਂ ਹੁੰਦੀਆਂ ਨੇ।
ਫਿਟਨੈਸ ਵਾਲਾ ਲੇਵਾ ਹਨਾ।
ਹੁਣ ਤੇਰਾਂ ਕਿਲੋ ਦੁੱਧ ਕਿਸੇ ਡੰਗ ਦੇ ਅੰਦਰ ਆ ਜਾਂਦਾ, ਇੱਕ ਬੱਚੀ ਤੇ ਇਕਤਾਲੀ ਬਿਆਲੀ ਕਿਲੋ ਦੁੱਧ ਵੀ ਹੈਗਾਗਾ।
ਚਾਲੀ ਕਿਲੋ ਚਵਾ ਕੇ ਦੇ ਦੇਗਾ ਦੋ ਟਾਈਮ।
ਹਾਂ ਤਿਆਰ, ਜਿਹੜਾ ਮਰਜ਼ੀ ਆ ਜੇ।
ਠੀਕ ਹੈ, ਕਹਿਣ ਦਾ ਭਾਵ ਜਦੋਂ ਇੱਥੇ ਆ ਆ ਗਿਆ ਬੰਦਾ ਵਾਂਝਾ ਜਾਂਦਾ ਨਹੀਂ।
ਇੱਕ ਚਿੱਟੇ ਮੂੰਹ ਵਾਲੀ ਮੱਛੀ ਲਈ ਕੱਢ ਕੇ ਬਾਹਰ, ਮੁੜਦੇ ਨਹੀਂ ਬਾਈ ਯਾਰ।
ਇਹ ਆਪਾਂ ਗੱਭਣ ਵੈੜ ਦੇਖੀ ਜਾਂਦੇ, ਮੋਟਾ ਮੋਟਾ ਥਾਣਾ।
ਨਗੀਨੇ ਤੋਂ ਨਗੀਨੇ ਹੀ ਨੇ ਵੀ ਇਹ ਨਹੀਂ ਹੈਗਾ, ਸਾਰੇ ਜਾਨਵਰ ਹੱਥੀ ਚਵਾਈ ਵਾਲੇ ਮਿਲਣਗੇ, ਚਾਹੇ ਮਸ਼ੀਨ ਤੇ ਲਾ ਲਾ।
ਠੀਕ ਹੈ, ਠੀਕ ਹੈ,
ਵੀ ਇਦਾਂ ਦੇ ਜਾਨਵਰ ਖੜੇ ਨੇ ਟਿੱਪ ਤੋਂ ਟਿੱਪ ਟੱਪ, ਇਹਦੇ ਦਸ ਬਾਰਾਂ ਦਿਨ ਹੁਣ ਬਾਕੀ ਆ। ਇਹ ਬੱਚੀ ਹਾਂ ਨਾਰਮਲ ਮੰਨ ਕੇ ਤੀਹ ਪੈਂਤੀ ਕਿਲੋ ਦੁੱਧ ਜਿਵੇਂ ਮਰਜ਼ੀ ਚੋਈ ਜਾ।
ਦਸ ਫਾੜੀ ਵਾਲਾ ਲੇਵਾ ਜਮਾ।
ਇੱਧਰ ਦੇ ਆ ਕੇ ਦੇਖ ਮੂੰਹ ਮਾਂ ਦੀ ਕੁਆਲਿਟੀ ਤੇ ਕੌਲੀ 'ਚ ਪਾਣੀ ਪਿਲਾ ਲਾ।
ਸੋ ਜਾਇਜ਼ ਗੱਲ ਆ, ਕੱਦ ਕੁੱਦੀ ਬਹੁਤ ਆ ਵੈੜਾਂ ਦੇ ਹਨਾ।
ਦੇਖ ਹਾਂ ਦੇਖ,
ਇਹ ਇਹਦਾ ਭਾਅ ਜਾਂ ਗੱਲ ਕਰੀਏ ਕੀ ਰਹੂਗਾ?
ਰੇਟ ਜਮਾ ਵਾਜਬ ਰੇਟ ਦੇਵਾਂਗੇ, ਇੱਕ ਪੰਦਰਾਂ ਦੀ ਵੱਛੀ ਦੇ ਦਾਂਗੇ।
ਇੱਕ ਲੱਖ ਪੰਦਰਾਂ ਹਜ਼ਾਰ ਦੀ।
ਜਿੱਥੇ ਮਰਜ਼ੀ ਤਸੱਲੀ ਕਰ ਲੈ ਵੀ ਰੇਟ ਜਿਹੜੇ ਹੋਣਗੇ ਆਪਣੇ ਉਹ ਲੈਣ ਦੇਣ ਵਾਲੇ ਹੋਣਗੇ, ਪਰ ਚੀਜ਼ ਦੇਵਾਂਗੇ ਕੁਆਲਿਟੀ ਵਾਲੀ।
ਜਾਇਜ਼ ਗੱਲ ਆ, ਵੀ ਲਾਂਭਾ ਨਹੀਂ ਦਿੰਦਾ ਬੰਦਾ।
ਹਾਂ ਇਹਨੂੰ ਬਾਹਰ ਬੰਦੇ ਆ ਦੇ ਅੱਗੇ ਇੱਕ ਤੈਨੂੰ ਹੋਰ ਦਿਖਾਉਣਾ।
ਆਹ ਰੰਗ ਜਿਹਨੂੰ ਬਾਹਲਾ ਪੈਂਦੇ ਆ ਪ੍ਰਦੀਪ।
ਹਾਂ ਇੱਕ ਤੋਂ ਇੱਕ ਖੜੀਆਂ ਨੇ ਅੰਦਰ, ਜਿਹੜੀ ਗਾਂ ਖੜੀ ਆ ਤੈਨੂੰ ਬਿਆਲੀ ਕਿਲੋ ਦੁੱਧ ਵਾਲੀ ਉਹ ਵੀ ਦਿਖਾਉਂ, ਅੰਦਰ ਖੜੀ ਆ ਤਿਆਰ।
ਠੀਕ ਹੈ, ਠੀਕ ਹੈ,
ਹੁਣ ਆ ਬੱਚੀ ਦੇਖ, ਹੁਣ ਜੇ ਕੋਈ ਸੱਜਣ ਆਪਦੀ ਜੇਬ 'ਚ ਪੈਸੇ ਪਾ ਕੇ ਆ ਗਿਆ ਘਰੋਂ ਮੱਥ ਕੇ ਵੀ ਯਾਰ ਆਪਾਂ ਬਰੀਡ ਵਾਲਾ ਤੋਹਫਾ ਹੀ ਲਿਆਉਣਾ, ਮੁੜੂ ਥੋੜਾ ਉਰੋਂ।
ਠੀਕ ਹੈ। ਇਹ ਇਹ ਆਪਾਂ ਕਿੰਨੇ ਕੁ ਦੀ ਦੇ ਦਾਂਗੇ?
ਇਹਦਾ ਜਮਾ ਵਾਜਬ ਰੇਟ ਇੱਕ ਬੱਤੀ ਦੀ ਦੇ ਦਾਂ।
ਇੱਕ ਲੱਖ ਬੱਤੀ। ਦੰਦੋ ਚੌਗੀ ਕਿਸੇ ਛੇ ਦੰਦ, ਇਹਨੂੰ ਕਹਿੰਦੇ ਬੁਲਬੁਲ ਦਾ ਬੱਚਾ ਹਨਾ।
ਚੱਕ ਨਹੀਂ ਨਹੀਂ ਛੇ ਦੰਦ, ਇੱਕ ਤੋਂ ਇੱਕ ਜਾਨਵਰ ਖੜੇ ਆ ਕਰਮ ਵਾਲੀਆਂ ਵੀ ਜਿੱਦਾਂ ਦੀ ਵੀ ਮਰਜ਼ੀ।
ਠੀਕ ਹੈ,
ਹੁਣ ਆਹ ਬੈੜ ਖੜੀ ਆ, ਇਹਦੇ ਥੱਲੇ ਬਿਆਲੀ ਕਿਲੋ ਦੁੱਧ ਆ, ਇਹਦੇ ਥੱਲੇ ਬਿਆਲੀ ਕਿਲੋ ਦੁੱਧ ਆ, ਤਿਆਰ ਦੇ ਦਾਂਗੇ।
ਇਹ ਬੈਠ ਦੇਖੀ ਜਾਂਦੇ ਆ, ਬਿਆਲੀ ਮਿਣ ਕੇ ਦੇਗਾ।
ਇੱਧਰ ਚੀਜ਼ ਤਾਂ ਦੇਖ, ਇੱਧਰ ਭਾਰਤ ਵਾਲਾ ਨਕਸ਼ਾ ਬਣਿਆ ਪਿਆ, ਉਧਰਲੇ ਦੋਨੇ ਪਾਸੇ ਦੇਖ ਬਰੀਡ ਆ ਹੁਣ ਬਾਈ ਯਾਰ ਹੈਗਾ, ਦੋਨੇ ਪਾਸੇ ਮਿਲੂ।
ਆਹਾ ਹਾ ਹਾ ਹਾ, ਆਹ ਦੇਖੋ ਜਮਾ ਭਾਰਤ ਦਾ ਨਕਸ਼ਾ ਦੂਜੇ ਪਾਸੇ ਹੈਗਾ ਕਿ ਨਹੀਂ?
ਦੇਖ
ਕਿਆ ਬਾਤਾਂ ਵੀ, ਕਿਆ ਬਾਤਾਂ। ਇਹ ਭਾਰਤ ਦਾ ਨਕਸ਼ਾ ਹਨਾ, ਤੇ ਮੈਂ ਨਾ ਕੁੱਟਦੀ ਹੁੰਦੀ ਦੂਜੀ ਤੀਜੀ ਕਲਾਸ ਆਪਾਂ ਦੇਖਦੇ ਹੁੰਦੇ ਸੀ।
ਜਿਉਂ ਦੁੱਧ ਤੇ, ਜਿਉਂ ਇਹ ਦੁੱਧ ਤੇ ਆਊਗੀ, ਜਿਉਂ ਹੁਣ ਹੁਣ ਬਹਿੜ ਆ, ਕੁਆਲਿਟੀ ਦੇਖ ਮੂਹਰੋਂ
ਠੀਕ ਹੈ, ਨੰਗ ਜੀ ਪੰਜਾਹ ਤੋਂ ਗਾਹਾਂ ਹੈ
ਪੰਤਾਲੀ ਕਿਲੋ ਦਾ ਦੇ ਦੂ ਬਈ, ਪੰਜਾਹ ਤਾਂ ਨਹੀਂ ਕਹਿ ਸਕਦੇ। ਹੁਣ ਇਧਰੋਂ ਬਰੀਡ ਦੇਖ ਲੈ ਮੂਹਰੋਂ ਲਾ ਕੇ, ਨਸਲ ਨਸਲ ਹੀ ਹੁੰਦੀ ਆ ਬਾਈ।
ਵੱਡੀ ਵੱਡੀ। ਫਿਰ ਇਹ ਇਹਦਾ ਨਹੀਂ ਰੇਟ ਦੱਸਦਾ ਤੂੰ?
ਇਹ ਇਹਦਾ ਜਮਾ ਵਾਜਬ ਰੇਟ ਆ, ਇੱਕ ਪਚਵੰਜਾ ਦੀ ਦੇ ਦਾਂ।
ਇਹਦੇ ਤੇਈ ਸੇ ਲਿਖਿਆ ਵਾ, ਤੇਈ ਡਿਗਰੀ ਤਾਪਮਾਨ ਤਾਂ ਨਹੀਂ ਭਾਲਦੀ ਕਿਤੇ ਇਹ?
ਨਹੀਂ ਪਤਾ ਨਹੀਂ ਇਹਦਾ, ਉਹਦਾ ਟੈਗ ਦੀ ਲੱਗਿਆ ਹੋਇਆ।
ਅੱਛਾ, ਤੇ ਕਿੰਨੇ ਦੇ ਦਾਂਗੇ?
ਇੱਕ ਪਚਵੰਜਾ ਦੀ
ਇੱਕ ਲੱਖ ਪਚਵੰਜਾ ਹਜ਼ਾਰ ਦੀ ਦੁੱਧ ਬਣਾ ਕੇ ਦੇਗਾ।
ਦੁੱਧ ਤੋਲ ਕੇ ਲੈ।
ਕਹਿੰਦਾ ਭਾਵ ਜੇ ਕੋਈ ਆ ਕੇ ਖਾਲੀ ਜਾਂਦਾ ਨਹੀਂ ਇੱਥੇ।
ਖਾਲੀ ਤਾਂ ਬਈ ਹੁਣ ਆਹ ਖੀਰੀ ਬੱਚੀ ਖੜੀ ਆ ਸੂਈ, ਇਹਦੇ ਥੱਲੇ ਮੰਨ ਲਾ ਹੁਣ ਤੀਹ ਕਿਲੋ ਦੁੱਧ ਆ, ਜਮਾ ਦੁੱਧ ਦਾ ਆਂਦਾ।
ਠੀਕ ਹੈ,
ਦੇਖ ਲਓ ਥਣ ਦੇਖ ਲੈ ਇਧਰੋਂ ਕੈਸਾ ਥਣ, ਹਰ ਤਰ੍ਹਾਂ ਦੀ ਗਾਂ ਖੜੀ ਆ।
ਵਾਹ ਜੀ ਵਾਹ, ਇੱਕ ਤੋਂ ਇੱਕ ਨਗੀਨਾ ਹੀ ਆ। ਲੈ ਮੈਂ ਮੱਝਾਂ ਝਲਕ ਜੀ ਮਰਾਇਆ ਮਾੜੀ ਜੀ ਹਨਾ।
ਮਰਾਇਆ
ਸੋ ਨਾਗ ਦੇਖੋ ਸਾਰੇ ਟੌਪ ਤੋਂ ਟੌਪ ਹੀ ਆ ਜਮਾ, ਫਿੱਟ ਫਾਟ ਲੈ ਵੀ ਤੇ ਡਰਦੇ ਡੁਰਦੇ ਨੇ ਜਿਵੇਂ ਹੁਣ ਆਪਾਂ ਵਿੱਚ ਵੜੀ ਜਾਂਦੇ ਇਹਨਾਂ ਦੇ।
ਨਾ ਨਾ।
ਸੋ ਦੇਖੋ ਜਮਾ ਝੋਟੀਆਂ ਵੀ ਜੇ ਤੁਹਾਨੂੰ ਚਾਹੀਦੀਆਂ ਤਾਂ ਵੀ ਵੀਰ ਕੋਲ ਪਹੁੰਚੋ ਇੱਥੇ। ਸੋ ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਵੀਡੀਓ ਦੇਖ।